ਮੇਰੇ ਪਤੀ ਦਾ ਕਤਲ ਕੀਤਾ ਆ। ਉਹ ਸ਼ਰਾਬ ਪੀਣ ਗਿਆ ਸੀ ਹੜਵਾਲ, ਉਹਨਾਂ ਬੰਨ੍ਹ ਕੇ ਇਹਨੂੰ ਮਾਰ ਦਿੱਤਾ। ਉਹਨਾਂ ਸਿਰ ਵੀ ਉਹਦਾ ਪਾੜਿਆ, ਉਹਨੂੰ ਸੰਗਲਾਂ ਨਾਲ ਬੰਨ੍ਹ ਕੇ ਲਾਸ਼ਾਂ ਪਾਈਆਂ। ਮੇਰੇ ਦੋ ਬੱਚੇ ਆ, ਮੈਂ ਕਿੱਥੇ ਜਾਵਾਂ? ਮੇਰੇ ਗਾ ਮੁੰਡਾ ਕੁੜੀ, ਮੈਂ ਕਿੱਥੇ ਜਾ? ਮੈਂ ਵੀ ਉਹਨਾਂ ਨੂੰ ਇੱਥੇ ਹੀ ਮਾਰਨਾ।
ਇਹ ਕਿੱਦਣ ਦੀ ਘਟਨਾ ਹੈ? ਤੁਹਾਨੂੰ ਕਦੋਂ ਪਤਾ ਲੱਗਾ ਹੈ?
ਇਹ ਕੱਲ ਹੋਇਆ ਸ਼ਾਮੀ 6:30 ਵਜੇ ਦਾ ਘਰੋਂ ਗਿਆ ਸੀ।
ਤੁਹਾਨੂੰ ਕਦੋਂ ਪਤਾ ਲੱਗਾ ਹੈ?
ਅਸੀਂ ਉਡੀਕਦੇ ਰਹੇ। ਮੈਂ ਮੇਰੇ ਦੇ ਭਰਾ ਦੇ ਮੁੰਡੇ ਨੂੰ ਆਖਿਆ, ਆਪਣਾ ਚਾਚਾ ਲੱਭ ਕੇ ਲਿਆ। ਉਹ ਲੱਭਣ ਗਿਆ, ਉਹਨੂੰ ਮਰਿਆ ਲੱਭਾ। ਉਹ ਘਰ ਆਇਆ ਹੀ ਨਹੀਂ। ਇਹ ਪੁਲਿਸ ਵਾਲਿਆਂ ਨੇ ਲਵਾਰਿਸ ਦੱਸਦੇ ਆ, ਉਹ ਲਵਾਰਿਸ ਨਹੀਂ, ਉਹਦੇ ਦੋ ਬੱਚੇ ਆ। ਮੈਂ ਉਹਦੇ ਬੱਚਿਆਂ ਨੂੰ ਕੀ ਆਖਾਂਗੀ?
ਕੀ ਆਪਾਂ ਇਨਸਾਫ ਦੀ ਕੀ ਮੰਗ ਕਰਦੇ ਆਪਾਂ? ਇਨਸਾਫ ਦੀ ਕੀ?
ਉਹ ਵੀ ਮਰਨਾ ਚਾਹੀਦੇ ਏਦਾਂ ਹੀ ਜਿੰਨਾ ਮਾਰਿਆ ਆ।
ਕਿੰਨੀ ਉਮਰ ਕਿੰਨੀ
ਸਾਡੇ ਅੱਗੇ ਦੋ ਵੱਡੇ ਮਰੇ, ਇਹਨੂੰ ਵੀ ਓਦਾਂ ਹੀ ਮਾਰ ਦਿੱਤਾ।
ਕਿੰਨੀ ਉਮਰ ਕਿੰਨੀ ਕੁ ਇਹਦੀ?
ਉਮਰ ਦਾ ਨਹੀਂ ਮੈਨੂੰ ਪਤਾ।
ਕੱਲ ਰਾਤੀ ਨਾ ਕਰੀਬ 10 ਕੁ ਵਜੇ ਸਾਨੂੰ ਇੱਕ ਹਸਪੀਟਲ ਤੋਂ ਚਿੱਟ ਮਿਲੀ ਸੀ। ਇੱਕ ਮਿੰਟੂ ਮਸੀਹ ਦਾ ਬੰਦਾ ਵਾ ਹਸਪੀਟਲ ਵਿੱਚ ਆਇਆ, ਜਿਹਦੀ ਡੈਥ ਹੋ ਗਈ ਆ। ਤੇ ਅਸੀਂ ਉਹ 'ਤੇ ਕਾਰਵਾਈ ਕੀਤੀ ਸੀ। ਕਾਰਵਾਈ ਕਰਕੇ ਉਹਦਾ ਪੋਸਟਮਾਰਟਮ ਕਰਨ ਲਈ ਭੇਜਿਆ ਸੀ। ਅਸੀਂ ਸਿਰੇ ਮਦਈ ਦਾ, ਇਹਨਾਂ ਦਾ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖਿਆ ਸੀਗਾ। ਤੇ ਹੁਣ ਉਹਨਾਂ ਨੇ ਕੋਈ ਡਾਊਟ ਜ਼ਾਹਰ ਕੀਤਾ ਵੀ ਅਸੀਂ ਇਹਦੇ ਵਿੱਚ ਹੋਰ ਕੋਈ ਵਾਧਾ ਕਰਨਾ ਚਾਹੁੰਦੇ ਆ। ਤੇ ਉਹਨਾਂ ਨੇ ਇਸ ਕਰਕੇ ਲਾਇਆ ਜਿਹਨਾਂ ਨੇ ਉਹਨਾਂ ਨੂੰ ਕਨਵਿੰਸ ਕਰ ਦਿੱਤਾ ਵਾ ਤੇ ਅਸੀਂ ਕਾਰਵਾਈ ਕਰ ਰਹੇ ਹਾਂ।
ਤੇ ਸਰ, ਕੀ ਮਤਲਬ?
ਇਹਨਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਦੌਰਾਨ ਜੋ ਸਾਹਮਣੇ ਆਇਆ, ਉਸ ਤਰੀਕੇ ਨਾਲ ਪੁਲਿਸ ਕਾਰਵਾਈ ਕੀਤੀ ਜਾਊਗੀ। ਮੁੱਢਲੇ ਕਾਰਨਾਂ ਦਾ ਆਫਟਰ ਪੋਸਟਮਾਰਟਮ ਹੀ ਦੱਸਿਆ ਜਾ ਸਕਦਾ।
ਹੈਗਾ ਕੀ ਕਾਰਨ ਕਿਹਦਾ?
ਇਹ ਜੀ ਕੱਲ ਕਿਸੇ ਬੰਦੇ ਦਾ ਇੱਥੇ ਪਿੰਡ ਜੋੜੀਆਂ ਦੇ ਪਿੰਡ ਦਾ ਮੁੰਡੇ ਦਾ ਕਤਲ ਹੋ ਗਿਆ, ਮਿੰਟੂ ਮਸੀਹ ਦਾ, ਤੇ ਪਿੰਡ ਦੇ ਲੋਕ ਇਨਸਾਫ ਦੀ ਮੰਗ ਕਰ ਰਹੇ ਨੇ। ਰਾਤ ਦਾ ਕਤਲ ਹੋਇਆ, ਅਜੇ ਤੱਕ ਪਰਚਾ ਦਰਜ ਨਹੀਂ ਹੋਇਆ ਜੀ। ਉਹਦੇ ਛੋਟੇ ਛੋਟੇ ਦੋ ਬੱਚੇ ਨੇ। ਜਲੰਧਰ ਰੋਡ ਢਾਬੇ ਤੋਂ ਕੰਮ ਕਰਦਾ ਲੜਕਾ, ਉਹ ਛੁੱਟੀ ਕੱਟਣ ਵਾਸਤੇ ਘਰ ਆਇਆ ਸੀ। ਕਿਸੇ ਗੱਲ ਤੋਂ ਇਹ 100-200 ਰੁਪਏ ਲੈ ਕੇ ਪਿੱਛੇ ਕੋਈ ਵਿਵਾਦ ਹੋ ਗਿਆ। ਉਹਨਾਂ ਲੋਕਾਂ ਨੇ ਉਹਨੂੰ ਤੇਜ਼, ਸ਼ਰਾਬ ਵੇਚਣ ਵਾਲੇ ਮਾਫੀਏ ਨੇ ਉਹਨਾਂ ਨੂੰ ਤੇਜ਼ਧਾਰ ਹਥਿਆਰਾਂ ਨਾਲ ਮਾਰ ਦਿੱਤਾ ਤੇ ਪੁਲਿਸ ਕੋਲ ਇਨਸਾਫ ਕਰ ਰਹੇ। ਸਾਰੇ ਪਿੰਡ ਵਾਲੇ ਤੁਸੀਂ ਦੇਖ ਰਹੇ ਹੋ, ਇਕੱਠੇ ਹੋਏ ਪਏ ਨੇ, ਧਰਨਾ ਲਾ ਕੇ ਬੈਠੇ ਆ। ਅਜੇ ਤੱਕ ਇਨਸਾਫ ਨਹੀਂ ਮਿਲਿਆ, ਨਾ ਪਰਚਾ ਦਰਜ ਹੋਇਆ ਜੀ।
ਤੇ ਕੀ ਇਹਦੀ ਕੋਈ ਰੰਜਿਸ਼ ਸੀ ਉਹਨਾਂ ਨਾਲ?
ਕੋਈ ਰੰਜਿਸ਼ ਨਹੀਂ ਜੀ।
ਕੀ ਮਤਲਬ ਉੱਥੇ ਲੈਣ ਕੀ ਗਿਆ, ਕਿਹੜੇ ਪਿੰਡ ਆ, ਕਿਹਦੇ ਨਾਲ, ਕੌਣ ਹੈ?
ਹਾੜੂਵਾਲ।
ਕੌਣ ਨੇ ਉਹ ਬੰਦੇ ਜਿਨ੍ਹਾਂ ਕੋਲ?
ਉਹ ਸ਼ਰਾਬ ਦੇ ਮਾਫੀਆ ਨੇ ਜੀ।
ਅੱਛਾ ਜੀ।
ਦੇਸੀ ਸ਼ਰਾਬ ਦੇ ਮਾਫੀਆ ਨੇ।
ਤੇ ਸਰ, ਉਹਨਾਂ ਮਾਰਿਆ ਲੱਗਦਾ ਤੁਹਾਨੂੰ?
ਹਾਂਜੀ। ਉਹ ਨਾਲ ਜਿਹੜਾ ਨਾਲ ਵਿਟਨੈਸ ਨਾਲ ਗਿਆ ਸੀ, ਉਹ ਦੱਸ ਰਿਹਾ, ਉਹਦੀ ਵਿਟਨੈਸ ਦੇ ਮੁਤਾਬਕ ਦੱਸ ਰਹੇ ਆ ਕਿ ਉਹਦੇ ਸਾਹਮਣੇ ਉਹਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਮਾਰਿਆ ਨਾ।
ਤੇ ਕੀ ਤੁਸੀਂ ਡੈੱਡ ਬਾਡੀ ਦੀ ਦੇਖੀ ਹੈ?
ਨਹੀਂ, ਅਸੀਂ ਨਹੀਂ ਦੇਖੀ ਜੀ, ਅਸੀਂ ਉਹਦੀਆਂ ਫੋਟੋਆਂ ਦੇਖੀਆਂ ਜੀ ਉਹਦੀਆਂ।
ਕੀ ਫੋਟੋਆਂ ਤੋਂ ਕੀ ਲੱਗਦਾ?
ਫੋਟੋਆਂ ਦੇ ਤੇਜ਼ ਧਾਰ ਹਥਿਆਰਾਂ ਮੁਤਾਬਕ ਲੱਗਦਾ ਵੀ ਉਹਨੂੰ ਮਾਰਿਆ ਗਿਆ, ਕਤਲ ਕੀਤਾ ਗਿਆ ਉਹਦਾ।
ਤੇ ਫਿਰ ਅੱਜ ਧਰਨਾ ਲਾਉਣ ਦੀ ਨੌਬਤ ਕਿਉਂ ਪਈ?
ਧਰਨਾ ਨੌਬਤ ਇਸ ਕਰਕੇ ਪਈ ਗਈ ਹੈ ਵੀ ਉਹਦਾ ਪਰਚਾ ਦਰਜ ਨਹੀਂ ਹੋ ਰਿਹਾ, ਪੁਲਿਸ ਪ੍ਰਸ਼ਾਸਨ ਪਰਚਾ ਦਰਜ ਨਹੀਂ ਕਰ ਰਹੀ ਅਜੇ ਤੱਕ, ਇਸ ਕਰਕੇ ਇਹਨੇ ਪਰਚਾ ਧਰਨਾ ਲਾਇਆ।
ਤੇ ਅਗਲੀ ਰਣਨੀਤੀ ਕੀ ਤੁਹਾਡੀ ਕੀ ਰਹੇਗੀ?
ਅਗਲੀ ਨਾਲ ਤੇ ਸਾਡੀ ਇਹੋ ਹੀ ਆ ਵੀ ਅਸੀਂ ਇਨਸਾਫ ਕਰਦੇ ਆ, ਮੰਗ ਕਰਦੇ ਹਾਂ ਇਨਸਾਫ ਦੀ ਪ੍ਰਸ਼ਾਸਨ ਕੋਲੋਂ ਵੀ ਉਹਤੇ ਪਰਚਾ ਦਰਜ ਕੀਤਾ ਜਾਵੇ, ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ।